ਪਟਿਆਲਾ ਤੋਂ ਭਾਜਪਾ ਦੀ ਉਮੀਦਵਾਰ ਪ੍ਰਨੀਤ ਕੌਰ ਦਾ ਸਮਾਣਾ ਵਿਖੇ ਕਿਸਾਨਾਂ ਵੱਲੋਂ ਜੰਮ ਕੇ ਵਿਰੋਧ ਕੀਤਾ ਗਿਆ। ਦੱਸ ਦਈਏ ਕਿ ਪੁਲਿਸ ਨੇ ਭਾਰੀ ਸੁਰੱਖਿਆ ਦੇ ਵਿੱਚ ਪ੍ਰਨੀਤ ਕੌਰ ਨੂੰ ਰੈਲੀ ਵਾਲੀ ਥਾਂ ਤੇ ਪਹੁੰਚਾਇਆ। ਉੱਥੇ ਹੀ ਪੁਲਿਸ ਸੁਰੱਖਿਆ ਦੇ ਵਿੱਚ ਬੀਜੇਪੀ ਦੀ ਯੂਥ ਰੈਲੀ ਤਾਂ ਸਫਲ ਰਹੀ ਹੈ, ਲੇਕਿਨ ਮਹਾਰਾਣੀ ਪ੍ਰਨੀਤ ਕੌਰ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ। ਉੱਥੇ ਹੀ ਕਿਸਾਨਾਂ ਨੇ ਕਿਹਾ ਕਿ ਬੀਜੇਪੀ ਨੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ, ਸਾਡੇ ਤੇ ਗੋਲੀ ਚਲਾਈ ਹੈ ਅਤੇ ਸਾਡੇ ਕਿਸਾਨਾਂ ਦੀ ਮੌਤ ਹੋਈ, ਲੇਕਿਨ ਅਸੀਂ ਬੀਜੇਪੀ ਦੇ ਲੀਡਰਾਂ ਨੂੰ ਹੁਣ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਨਹੀਂ ਆਉਣ ਦੇਵਾਂਗੇ। ਉੱਥੇ ਹੀ ਪੁਲਿਸ ਨੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਅਤੇ ਬਹੁਤ ਜੱਦੋ-ਜਹਿਦ ਦੇ ਬਾਅਦ ਕਿਸਾਨਾਂ ਨੂੰ ਬਾਅਦ ਦੇ ਵਿੱਚ ਰਿਹਾ ਕਰ ਦਿੱਤਾ ਗਿਆ, ਪਰੰਤੂ ਮਹਾਰਾਣੀ ਪ੍ਰਨੀਤ ਕੌਰ ਦਾ ਪਟਿਆਲਾ ਦੇ ਹਲਕਾ ਸਮਾਣਾ ਵਿਖੇ ਯੂਥ ਮਿਲਣੀ ਪ੍ਰੋਗਰਾਮ ਦੇ ਦੌਰਾਨ ਕਿਸਾਨਾਂ ਨੇ ਭਰਵਾਂ ਵਿਰੋਧ ਕੀਤਾ ਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਉੱਥੇ ਹੀ ਪ੍ਰਨੀਤ ਕੌਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਕੇਂਦਰ ਸਰਕਾਰ ਦੇਸ਼ ਦੇ ਲੋਕਾਂ ਦੇ ਲਈ ਚੋਣ ਮੈਨੀਫੈਸਟੋ ਲੈ ਕੇ ਆਈ ਹੈ ਅਤੇ ਉਸ ਦੇ ਵਿੱਚ ਹਰ ਵਰਗ ਦਾ ਧਿਆਨ ਰੱਖਿਆ ਗਿਆ, ਭਾਵੇਂ ਔਰਤਾਂ ਹਨ, ਭਾਵੇਂ ਬਜ਼ੁਰਗ ਹਨ, ਭਾਵੇਂ ਨੌਜਵਾਨ, ਸਭ ਦੇ ਲਈ ਸਰਕਾਰ ਕੰਮ ਕਰੇਗੀ। ਨਾਲ ਹੀ ਉਹਨਾਂ ਕਿਹਾ ਕਿ ਪਟਿਆਲਾ ਤੋਂ ਜਾਖਲ ਰੇਲ ਲਾਈਨ 20 ਸਾਲ ਵਿੱਚ ਲੈ ਕੇ ਨਹੀਂ ਆਏ, ਤਾਂ ਇਸ ਗੱਲ ਦਾ ਜਵਾਬ ਦਿੰਦਿਆਂ ਪ੍ਰਨੀਤ ਕੌਰ ਨੇ ਕਿਹਾ ਕਿ ਇਸ ਦਾ ਸਰਵੇ ਕਰਵਾਇਆ ਗਿਆ ਸੀ, ਲੇਕਿਨ ਕੇਂਦਰ ਨੇ ਕਿਹਾ ਕਿ ਮੁਨਾਫੇ ਵਾਲਾ ਰੂਟ ਨਹੀਂ, ਸਗੋਂ ਇਹ ਘਾਟੇ ਵਾਲਾ ਰੂਟ ਸੀ, ਜਿਸ ਕਰਕੇ ਦੇਰੀ ਹੋਈ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਹੱਕ ਹੈ ਕਿ ਉਹ ਪ੍ਰਦਰਸ਼ਨ ਨੇ ਜਿਹੜੇ ਕਰ ਸਕਦੇ ਨੇ, ਪਰੰਤੂ ਕਿਸਾਨਾਂ ਦੀ ਹਰ ਇੱਕ ਗੱਲ ਸੁਣਨ ਨੂੰ ਕੇਂਦਰ ਸਰਕਾਰ ਤਿਆਰ ਹੈ।
ਵੀ ਪਹਿਲਾਂ ਰਾਜਾ ਜਦੋਂ ਮੁੱਖ ਮੰਤਰੀ ਬਣਿਆ ਤਾਂ ਉਹਨੇ ਮਹਾਰਾਜ ਦੇ ਗੁਟਕਾ ਸਾਹਿਬ ਦੀ ਨੇਮ ਚੱਕ ਕੇ ਮਹਾਰਾਜ ਨੂੰ ਮੱਥੇ ਨਾਲ ਲਾਇਆ ਤੇ ਮੁਕਤਸਰ ਦੀ ਧਰਤੀ ਵੱਲ ਮੂੰਹ ਕਰਿਆ, ਗੁਰੂ ਮਹਾਰਾਜ ਵੱਲ, ਵੀ ਮੈਂ ਪੂਰਨ ਤੌਰ ਤੇ ਕਿਸਾਨੀ ਦਾ ਕਰਜ਼ਾ ਮਾਫ ਕਰਾਂਗਾ, ਪੂਰਨ ਤੌਰ ਤੇ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਕਰਾਂਗਾ, ਮੈਂ ਰੁਜ਼ਗਾਰ ਲੈ ਕੇ ਆਵਾਂਗਾ। ਲੇਕਿਨ ਉਹ ਜਿੰਨੇ ਵੀ ਵਾਅਦੇ ਇਹਨੇ ਮਹਾਰਾਜ ਦੀ ਨੇਮ ਖਾ ਕੇ ਕਰੇ ਸੀ, ਲੋਕਾਂ ਨੇ ਯਕੀਨ ਕਰ ਲਿਆ ਵੀ ਮਹਾਰਾਜ ਤੋਂ ਉੱਤੇ ਕੋਈ ਚੀਜ਼ ਨਹੀਂ, ਵੀ ਰਾਜਾ ਮਹਾਰਾਜ ਦੀ ਨੇਮ ਖਾਂਦਾ, ਇਹਨੂੰ ਆਪਾਂ ਵੋਟਾਂ ਪਾਓ, ਇਹਨੂੰ ਮੁੱਖ ਮੰਤਰੀ ਬਣਾਓ, ਇਹ ਸਾਡੇ ਵਾਅਦੇ ਪੂਰੇ ਕਰੇਗਾ। ਲੇਕਿਨ ਲੋਕਾਂ ਨੇ ਆਪਣਾ ਜਿਹੜਾ ਕਰਜ਼ਾ ਸੀ ਉਹ ਭਰਨਾ ਬੰਦ ਕਰਤਾ ਰਾਜੇ ਦੇ ਵਿਸ਼ਵਾਸ ਕਰਕੇ ਵੀ ਇਹਨੇ ਮਹਾਰਾਜ ਦਾ ਨੇਮ ਖਾਧਾ। ਪਰ ਹੋਇਆ ਕੀ, ਰਾਜੇ ਨੇ ਗਦਾਰੀ ਕੀਤੀ, ਇੱਕ ਵੀ ਵਾਅਦਾ ਨਹੀਂ ਪੁਗਾਇਆ ਤੇ ਲੋਕਾਂ ਨੇ ਆਪਣੀਆਂ ਜ਼ਮੀਨਾਂ ਵੇਚ ਕੇ ਜਿਹੜਾ ਇਕੱਠਾ ਹੋਇਆ ਕਰਜ਼ਾ ਉਹ ਭਰਿਆ ਤੇ ਕਿਸਾਨੀ ਬਰਬਾਦ ਹੋ ਗਈ। ਉਹਦੀ ਜ਼ਿੰਮੇਵਾਰੀ ਰਾਜੇ ਦੀ ਹੈ। ਤੇ ਅੱਜ ਉਹੀ ਰਾਜੇ ਦੇ ਘਰ ਵਾਲੀ ਮਹਾਰਾਣੀ ਪ੍ਰਨੀਤ ਕੌਰ ਮੁਰਦਾਬਾਦ।
ਦੇਖੋ, ਜਿਹੜੇ ਮੁੱਦੇ ਨੇ, ਮੇਨ 10 ਗੱਲਾਂ ਨੇ, ਜਿਹੜੇ ਵਿੱਚ ਹਰ ਇੱਕ ਜਿਹੜਾ ਵਰਗ ਹੈ, ਗਰੀਬ ਤੋਂ ਲੈ ਕੇ ਉੱਪਰ IT ਤੱਕ, ਉਸ ਵਰਗ ਦੇ ਵਿੱਚ ਜੋ ਉਹਨਾਂ ਦੀਆਂ ਲੋੜਾਂ ਨੇ, ਜੋ ਉਸ ਵਰਗ ਨੂੰ ਉੱਪਰ ਚੱਕਣਾ ਹੈ, ਉਹਦੇ ਮੈਨੀਫੈਸਟੋ ਦੇ ਵਿੱਚ ਸੋਚ ਕੇ ਇੱਕ ਇੱਕ ਚੀਜ਼ ਨੂੰ ਕਿਸ ਤਰ੍ਹਾਂ ਲਾਗੂ ਕਰਨਾ ਹੈ, ਉਹ ਮੈਨੀਫੈਸਟੋ ਰਿਲੀਜ਼ ਕੀਤਾ ਹੈ। ਇਹ ਮੋਦੀ ਜੀ ਦੀ ਗਾਰੰਟੀ ਹੈ।
ਜਿਸ ਤਰ੍ਹਾਂ ਮੈਡਮ ਕਿਸਾਨਾਂ ਵੱਲੋਂ ਵਿਰੋਧ ਹੋ ਰਿਹਾ ਹੈ, ਇਸ ਨੂੰ ਕਿਸ ਤਰ੍ਹਾਂ ਮਤਲਬ ਨਜਿੱਠਣ ਦੀ, ਮੰਨ ਲਓ ਕਿਸ ਤਰ੍ਹਾਂ ਗੱਲਬਾਤ ਕਰੋਗੇ ਤੁਸੀਂ, ਜਾਂ ਮੰਨ ਲਓ ਪੂਰੇ ਸਟੇਟ ਦੇ ਵਿੱਚ ਇਲੈਕਸ਼ਨ ਹੈ ਤੇ ਵਿਰੋਧ ਹੋਣਾ ਠੀਕ ਨਹੀਂ?
ਮਹਾਰਾਣੀ ਸਾਹਿਬ, ਜਿਹੜੇ ਤੁਸੀਂ ਅੱਜ ਵਾਅਦੇ ਕੀਤੇ,
ਦੇਖੋ, ਮੈਂ ਤਾਂ ਕਹਿੰਦੀ ਹਾਂ ਹਰ ਇੱਕ ਬੰਦੇ ਨੂੰ ਆਪਣੀ ਗੱਲ ਰੱਖਣ, ਚਾਹੇ ਉਹ ਵਿਰੋਧ ਕਰਨ, ਚਾਹੇ ਉਹ ਬੋਲ ਕੇ ਰੱਖਣ, ਉਹਨਾਂ ਦਾ ਹੱਕ ਹੈਗਾ। ਸਾਡਾ ਹੱਕ ਹੈਗਾ ਕਿ ਅਸੀਂ ਆਪਣੀ ਪਾਰਟੀ ਵੱਲੋਂ, ਆਪਣੇ ਵੱਲੋਂ ਅਸੀਂ ਆਪਣੀ ਗੱਲ ਕਰ ਸਕੀਏ। ਸਭ ਨੂੰ ਕਰਨੀ ਚਾਹੀਦੀ ਹੈ ਗੱਲ, ਔਰ ਫਿਰ ਲੋਕ ਫਤਵਾ ਦੇਣਗੇ, ਜੋ ਮਰਜ਼ੀ ਦੇਣ।
ਅਕਾਲੀ ਦਲ ਵੱਲੋਂ ਹਿੰਦੂ ਚਿਹਰਾ ਉਤਾਰਿਆ ਗਿਆ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਐਨ ਕੇ ਸ਼ਰਮਾ ਜੀ ਆਏ ਇਸ ਤਰ੍ਹਾਂ ਉਸ ਤੋਂ।
ਦੇਖੋ, ਅਕਾਲੀ ਦਲ ਬੀਜੇਪੀ ਵੱਲੋਂ, ਆਪਣੇ ਆਪ ਵੱਲੋਂ, ਕਾਂਗਰਸ ਵੱਲੋਂ, ਸਾਰਿਆਂ ਵੱਲੋਂ ਜੋ ਉਹਨਾਂ ਨੂੰ ਆਪਣਾ ਬੈਸਟ ਕੈਂਡੀਡੇਟ ਲੱਗਦਾ ਉਹ ਭੇਜਦੇ ਨੇ। ਲੜਾਈ ਹੋਏਗੀ, ਲੜਾਈ ਇਹਦਾ ਮਤਲਬ ਕਿ ਅਸੀਂ ਪੋਲੀਟੀਕਲ ਸਿਆਸੀ ਲੜਾਈ ਲੜਾਂਗੇ, ਸਾਰੇ ਗੱਲ ਦੱਸਾਂਗੇ ਔਰ ਉਹਦੇ ਵਿੱਚ ਲੋਕ ਹੀ ਫਤਵਾ ਦੇਣਗੇ। ਇਹਦੇ ਵਿੱਚ ਸਾਨੂੰ ਇਹ ਨਹੀਂ ਦੇਖਣਾ ਚਾਹੀਦਾ ਇਹ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ ਕੀ। ਉਹ ਪਾਰਟੀ ਦਾ ਚਿਹਰਾ ਹੈ, ਪਾਰਟੀ ਦੀਆਂ ਨੀਤੀਆਂ ਤੇ ਲੜ।
ਤੁਸੀਂ ਕਿਸ ਨੂੰ ਕੰਪੀਟੀਟਰ ਸਮਝਦੇ ਹੋ ਇਹਨਾਂ 'ਚ?
ਸਾਰੇ ਹੀ ਕੰਪੀਟੀਟਰ ਨੇ।
ਤੁਸੀਂ ਫਿਰ ਇਹਨੂੰ ਕੌਨਫੀਡੈਂਸ ਕਹੋਗੇ ਜਾਂ ਓਵਰ ਕੌਨਫੀਡੈਂਸ ਕਹਿ ਰਹੇ ਹੋ ਜੀ ਇਹ?
ਕੁਛ ਨਹੀਂ ਕਹਿ ਰਹੀ ਮੈਂ, ਮੈਨੂੰ ਆਪਣੇ 'ਚ, ਆਪਣੀ ਪਾਰਟੀ 'ਚ ਕੌਨਫੀਡੈਂਸ ਹੈ ਕਿ ਅਸੀਂ ਆਪਣਾ ਪੂਰਾ ਜ਼ੋਰ ਲਾਵਾਂਗੇ, ਬਾਕੀ ਲੋਕਾਂ ਦੇ ਉੱਤੇ ਹੈ।
ਲਗਾਤਾਰ ਕਿਹਾ ਜਾ ਰਿਹਾ ਹੈ ਕਿ ਮਹਾਰਾਣੀ ਪ੍ਰਨੀਤ ਕੌਰ 15 ਸਾਲ ਸਾਂਸਦ ਰਹੇ ਨੇ, ਪਰ ਸਮਾਣੇ ਲਈ ਨਾ ਤਾਂ ਕੋਈ ਰੇਲ ਲੈ ਕੇ ਨਾ ਹੀ ਕੋਈ ਪ੍ਰੋਜੈਕਟ ਲੈ ਕੇ ਆਏ ਨੇ।
ਕੋਈ ਪ੍ਰੋਜੈਕਟ ਨਹੀਂ ਲਿਆਂਦਾ।
ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਦੇਖੋ, ਰੇਲ ਦੇ ਜੋ ਰੇਲ ਦਾ ਮਸਲਾ ਸੀ, 3 ਵਾਰੀ ਇਹਦਾ ਸਰਵੇ ਕਰਵਾਇਆ, ਸਰਵੇ ਬਿਨਾਂ ਨਹੀਂ ਆ ਸਕਦਾ, ਔਰ ਆਪ ਜਾ ਕੇ ਕਰਵਾਇਆ, ਪਰ ਉਹ ਸਰਵੇ ਦੇ ਵਿੱਚ ਰੇਲਵੇ ਨੂੰ ਇਹ ਠੀਕ ਨਹੀਂ ਲੱਗਦਾ ਸੀ ਕਿ ਇੱਥੋਂ ਸਾਨੂੰ ਕੋਈ ਮੁਨਾਫਾ ਹੋਊਗਾ।
ਮੈਡਮ, ਹਾਈਵੇ ਤੇ ਵੀ ਕੱਟ ਗਿਆ ਸਮਾਣਾ, ਸਮਾਣਾ ਤੋਂ ਹਾਈਵੇ ਤੇ ਵੀ ਕੱਟ ਗਿਆ, ਪਾਤੜਾਂ ਨੂੰ ਮਿਲ ਗਿਆ, ਪਸਿਆਣੇ ਪਟਿਆਲੇ ਨਿਕਲ ਗਿਆ, ਸਮਾਣੇ ਵਾਲੇ ਤਾਂ ਬਿਲਕੁਲ ਪਾਸੇ ਹੋ ਗਏ ਹੈ।
ਤੇ ਅਸੀਂ ਸਮਾਣੇ ਦਾ ਪਹਿਲਾਂ ਹੀ ਮਹਾਰਾਜ ਸਾਹਿਬ ਨੇ ਬੜਾ ਸੋਹਣਾ ਹਾਈਵੇ ਬਣਾਇਆ ਸੀ ਪਟਿਆਲੇ ਤੋਂ ਸਮਾਣੇ ਤੱਕ। ਦੇਖੋ, ਇਹ ਜਿਹੜੀ ਹਾਈਵੇਜ਼ ਨੇ, ਜਿਹੜੇ ਇਹ ਸਾਰੇ ਦੇਸ਼ ਨੂੰ ਜੋੜ ਰਹੇ ਨੇ, ਇੱਕ ਪਲਾਨ ਨਾਲ ਚੱਲ ਰਹੇ ਨੇ।
ਮਹਾਰਾਣੀ ਸਾਹਿਬ, ਜਿਹੜੇ ਅੱਜ ਤੁਹਾਡੇ ਵੱਲੋਂ ਵਾਅਦੇ ਕੀਤੇ ਗਏ ਨੇ, ਘੱਗਰ ਦਾ ਕੰਮ ਕਰਾਉਣਾ ਤੇ ਹੋਰ ਵੱਖ-ਵੱਖ, ਇਹਨਾਂ ਨੂੰ ਕੀ ਸਮਝੀਏ ਕਿ ਜਿਹੜੇ ਪਹਿਲਾਂ ਵਾਲੇ ਵਾਅਦੇ ਵੀ ਪੂਰੇ ਨਹੀਂ ਹੋਏ?
ਦੇਖੋ, ਪਹਿਲੇ ਘੱਗਰ ਦਾ ਕੰਮ ਸ਼ੁਰੂ ਹੋ ਗਿਆ ਸੀ, ਪੂਰੀ ਤਰ੍ਹਾਂ ਇਹਨੂੰ ਚੱਕਿਆ ਹੋਇਆ ਸੀ, ਫਿਰ 10 ਸਾਲਾਂ ਲਈ ਬ੍ਰੇਕ ਪੈ ਗਿਆ ਕਿਉਂਕਿ ਅਕਾਲੀ ਸਰਕਾਰ ਆ ਗਈ ਇੱਥੇ।
ਦੇਖੋ, ਸੰਤਾਪ ਤਾਂ ਕਿਸਾਨਾਂ ਨੇ ਵੀ ਭੋਗਿਆ ਤੇ ਜੋ ਕੁਝ ਹੋਇਆ, ਬਾੜ ਆਈ ਹੈ ਕਿ ਵੀ ਸਭ ਨੇ ਦੇਖਿਆ, ਉਹਦੇ ਵਾਸਤੇ ਜੀ।
ਦੇਖੋ, ਉਹਦੇ ਲਈ ਇਹਦੇ ਵਿੱਚ ਤਿੰਨ ਸਟੇਟਾਂ ਦੀ ਆਪਸ ਦੇ ਵਿੱਚ ਸਹਿਮਤੀ ਹੋ ਗਈ।
ਕਿਹਨੂੰ ਦੋਸ਼ੀ ਮੰਨਦੇ ਹੋ ਜੀ?
ਦੋਸ਼ੀ ਕਿਸੇ ਨੂੰ ਨਹੀਂ ਮੈਂ ਮੰਨਦੀ। ਇਹ ਹੈ ਕਿ ਇਹ ਜਿਹੜਾ ਕੰਮ ਹੈ, ਇੱਕ ਦੂਜੇ ਨੂੰ ਰਲ ਕੇ ਇਹ ਨਹੀਂ ਸੋਚਣਾ ਚਾਹੀਦਾ ਕਿ ਮੇਰਾ ਇਹ ਸੂਬਾ, ਮੇਰਾ ਇਹ, ਮੇਰਾ ਇਹ। ਇਹ ਲੋਕਾਂ ਦੇ ਹਿੱਤ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ। ਪਹਿਲੇ ਵੀ ਕੀਤਾ ਸੀ, ਫਿਰ ਖਾਲੀ ਪੰਜਾਬ ਦਾ ਮੇਰੇ ਹਲਕੇ ਦਾ ਸੰਗਰੂਰ ਦਾ ਜਿਹੜਾ ਸੀ ਉਹ ਸ਼ੁਰੂਆਤ ਕਰਵਾਈ ਸੀ।
ਡਾਕਟਰ ਬਲਬੀਰ ਸਿੰਘ ਕਹਿ ਰਹੇ ਵੀ ਸਾਡੀ ਕੇਂਦਰ ਸਰਕਾਰ ਧੱਕਾ ਕਰ ਰਹੀ ਹੈ, ਇਸ ਤੇ ਤੁਸੀਂ ਕੀ ਕਹੋਗੇ? ਪੰਜਾਬ ਦੇ ਵਿੱਚ ਜਿਹੜੇ ਲੀਡਰ ਸਾਡੇ ਅੰਦਰ ਕਰ ਰੱਖੇ, ਇਸ ਨੂੰ ਛੱਡਣੇ ਚਾਹੀਦੇ ਸੀ ਚੋਣਾਂ ਕੇ ਸਮੇਂ।
ਕਿਸ ਚੀਜ਼ ਤੇ ਧੱਕਾ ਕਰ ਰਹੀ ਹੈ? ਤਾਂ ਇਹ ਕਿਹੜਾ ਧੱਕਾ ਕਰ ਰਹੀ ਹੈ ਜਿਹੜੇ ਲੀਡਰ ਅੰਦਰ ਕਰ ਰਹੇ ਨੇ? ਜਿਹੜਾ ਛੋਟਾ ਛੋਟਾ ਉਹ ਤਾਂ ਲੀਡਰ ਗਏ, ਉਹਨਾਂ ਦੇ ਤਾਂ ਪਿੱਛੇ ਸਾਰੀ ਦੁਨੀਆ ਇਹਨਾਂ ਦੀ ਪਾਰਟੀ ਖੜੀ ਹੈ। ਸਾਡੇ ਜਿਹੜੇ ਛੋਟੇ ਛੋਟੇ ਬੰਦੇ ਅੰਦਰ ਕੀਤੇ ਹੈ, ਉਹ ਲੀਡਰਾਂ ਮੁਤਾਬਕ ਨਹੀਂ ਹੈ। ਇਹਨਾਂ ਨੇ ਨਹੀਂ ਸੋਚਿਆ।